ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾ ਰਹੇ ਹਾਂ ਜੀ ਮਿੱਸੀ ਰੋਟੀ। ਕਣਕ ਦੇ ਆਟੇ ਦੇ ਵਿੱਚ ਮੱਕੀ ਦਾ ਆਟਾ ਥੋੜ੍ਹਾ ਜਿਹਾ ਮਿਕਸ ਕਰ ਲਿਆ ਸੀਗਾ ਜੀ। ਤੇ ਮੀਂਹ ਪੈਂਦਾ ਜੀ, ਦੋ ਤਿੰਨ ਦਿਨ ਹੋ ਗਏ, ਚੌਵੀ ਤਰੀਕ ਦਾ। ਬਸ ਜੀ ਹਟਣ ਦਾ ਨਾਂ ਹੀ ਨਹੀਂ ਰਿਹਾ, ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ। ਸਵੇਰ ਦਾ ਟਾਈਮ ਹੈ ਜੀ, ਸੋਚਿਆ ਵੀ ਚਲੋ ਅੱਜ ਮੱਕੀ ਦੀ ਰੋਟੀ ਬਣਾ ਲਈਏ। ਕਦੇ ਕਦੇ ਮਨ ਜਿਹਾ ਕਰਦਾ ਹੁੰਦਾ ਵੀ ਮੱਕੀ ਦੀ ਰੋਟੀ ਬਣਾਈਏ। ਸਰਦੀਆਂ ਦੇ ਵਿੱਚ ਤਾਂ ਜੀ ਵੱਧ ਬਣਦੀ ਹੈ ਤੇ ਗਰਮੀਆਂ ਦੇ ਵਿੱਚ ਆਪਾਂ ਘੱਟ ਬਣਾਉਂਦੇ ਹਾਂ। ਪਰ ਆਪਾਂ ਜੀ ਕਿੱਲੋ, ਡੇਢ ਕਿੱਲੋ, ਕਦੇ ਦੋ ਕਿੱਲੋ ਆਟਾ ਲਿਆਈਦਾ ਮੱਕੀ ਦਾ, ਡੱਬੇ 'ਚ ਪਾ ਕੇ ਨਾ ਫਰਿੱਜ 'ਚ ਰੱਖ ਦਿੰਦੇ ਹੁੰਦੇ ਜੀ, ਫਿਰ ਖਰਾਬ ਨਹੀਂ ਹੁੰਦਾ ਹੈਗਾ। ਜਦੋਂ ਵੀ ਰੋਟੀ ਬਣਾਉਣੀ ਹੁੰਦੀ ਆ ਬਸ ਓਨਾ ਕੁ ਕੱਢ ਲਈਦਾ। ਹਾਂਜੀ, ਰੋਟੀਆਂ ਆਪਣੀ ਬਣ ਰਹੀਆਂ ਨੇ ਜੀ, ਬਸ ਦੋ ਤਿੰਨ ਕੁ ਰਹਿ ਗਈਆਂ। ਅਜੇ ਆਪਾਂ ਤਵੇ ਦੇ ਉੱਪਰ ਹੀ ਰਾੜਾਂਗੇ, ਆਪਾਂ ਗੈਸ ਦੇ ਉੱਪਰ ਨਹੀਂ ਰਾੜਦੇ ਹੈਗੇ। ਬਸ ਜੀ ਆਪਾਂ ਨੇ ਛੋਟੀਆਂ ਛੋਟੀਆਂ ਰੋਟੀਆਂ ਬਣਾਈਆਂ ਨੇ, ਜ਼ਿਆਦਾ ਵੱਡੀਆਂ ਨਹੀਂ ਬਣਾਈਆਂ ਹੈਗੀਆਂ ਜੀ। ਲਓ ਜੀ, ਆਪਣੀ ਰੋਟੀਆਂ ਬਹੁਤ ਸੋਹਣੀਆਂ ਬਣਦੀਆਂ ਨੇ। ਆਪਾਂ ਡੱਬੇ ਦੇ ਵਿੱਚ ਰੱਖੀ ਜਾਂਦੇ ਹਾਂ ਜੀ, ਨਾਲ ਦੀ ਨਾਲ ਢੱਕਣ ਬੰਦ ਕਰ ਦਾਂਗੇ ਵੀ ਠੰਡੀਆਂ ਨਾ ਹੋ ਜਾਣ। ਇੱਧਰ ਨਾਲ ਦੀ ਨਾਲ ਜੀ ਆਪਣੀ ਸਬਜ਼ੀ ਵੀ ਗਰਮ ਕਰ ਲਾਂਗੇ, ਰਾਮ ਤੋਰੀਆਂ ਦੀ ਤੇ ਆਲੂ ਦੀ ਆਪਣੀ ਹੈਗੀ ਸਬਜ਼ੀ। ਥੋੜ੍ਹੀ ਜਿਹੀ ਨਰਮ ਆ ਹਜੇ ਜੀ, ਆਪਾਂ ਹਜੇ ਰੁੱਕ ਕੇ ਇਹਨੂੰ ਇਹ ਤਾਂ ਦੂਜੀ ਸਾਈਡ ਚੇਂਜ ਕਰਦੇ ਹਾਂ। ਤਿੰਨ ਦਿਨ ਹੋ ਗਏ ਜੀ ਮੀਂਹ ਪੈਂਦੇ ਨੂੰ, ਹਟਣ ਦਾ ਨਾਂ ਹੀ ਨਹੀਂ ਲੈਂਦਾ। ਚੌਵੀ ਤਰੀਕ ਦਾ ਪੈਂਦਾ, ਕੱਲ੍ਹ ਪੱਚੀ ਸੀਗੀ ਜੀ, ਅੱਜ ਹੋ ਗਈ ਛੱਬੀ, ਛੱਬੀ ਅਗਸਤ। ਰਾਤ ਵੀ ਜੀ ਸਾਰੀ ਰਾਤ ਪੈਂਦਾ ਰਿਹਾ। ਰਾਤ ਇੱਕ ਡੇਢ ਵਜੇ ਹਨੇਰੀ ਵੀ ਬਹੁਤ ਆ ਗਈ ਸੀਗੀ ਤੇ ਲਾਈਟ ਵੀ ਜਦੇ ਹੀ ਚਲੀ ਜਾਂਦੀ ਹੈ। ਲਓ ਜੀ, ਆਪਾਂ ਰੋਟੀ ਦੀ ਦੂਜੀ ਸਾਈਡ ਚੇਂਜ ਕਰ ਦਾਂਗੇ। ਦੇਖੋ ਜੀ ਕਿੰਨੀ ਸੋਹਣੀ ਰੋਟੀ ਬਣ ਕੇ ਤਿਆਰ ਹੋਈ ਹੈ। ਮੱਕੀ ਦਾ ਆਟਾ ਸੀ ਥੋੜ੍ਹਾ ਜਿਹਾ ਜੀ, ਆਪਾਂ ਵਿੱਚ ਕਣਕ ਦਾ ਮਿਕਸ ਕਰ ਲਿਆ ਸੀਗਾ। ਮਿੱਸੀਆਂ ਜਿਹੀਆਂ ਰੋਟੀਆਂ ਬਣਾ ਲਈਆਂ ਸੀਗੀਆਂ ਜੀ। ਕਈ ਵਾਰ ਤਾਂ ਜੀ ਆਪਾਂ ਚੁੱਲ੍ਹੇ 'ਤੇ ਵੀ ਬਣਾ ਲੈਂਦੇ ਹੁੰਦੇ, ਪਰ ਹੁਣ ਮੀਂਹ ਪੈਂਦਾ ਕਰਕੇ ਜੀ ਬਾਹਰ ਚੁੱਲ੍ਹੇ 'ਤੇ ਵੀ ਨਹੀਂ ਬਣਨੀ ਹੈਗੀ। ਬਹੁਤ ਸੋਹਣੀ ਆਪਣੀ ਰੋਟੀ ਬਣ ਕੇ ਤਿਆਰ ਹੋਈ ਹੈ। ਹਾਂਜੀ, ਆਪਾਂ ਇਹ ਵੀ ਰੋਟੀ ਡੱਬੇ ਦੇ ਵਿੱਚ ਰੱਖ ਦਾਂਗੇ। ਭਾਜੀ ਅਗਲੀ ਰੋਟੀ ਬਣ ਕੇ ਕਰਾਉਣੇ ਆ ਤਿਆਰ। ਹਾਂਜੀ, ਆਪਣੀ ਆ ਵੀ ਜੀ ਰੋਟੀ ਬਣ ਕੇ ਤਿਆਰ, ਆਪਾਂ ਤਵੇ ਦੇ ਉੱਪਰ ਪਾ ਦਾਂਗੇ।
ਲੋ ਜੀ, ਹੁਣ ਸਾਰੀਆਂ ਰੋਟੀਆਂ ਆਪਣੀਆਂ ਬਣ ਗਈਆਂ, ਬਸ ਆਹੀ ਰੋਟੀ ਸੀਗੀ ਲਾਸਟ, ਇਹ ਵੀ ਬਣ ਜੂਗੀ। ਹਾਂਜੀ, ਦੋ ਤਿੰਨ ਗਟਾਰਾਂ ਨੇ ਜੀ, ਦੋ ਤਿੰਨ ਕੁ ਚਿੜੀਆਂ ਨੇ, ਉਹ ਆਪਣੀਆਂ ਪੱਕੀਆਂ ਇੱਥੇ ਜਿਹੜੇ ਬੂ ਆਪਣੇ ਫਰੂਟਾਂ ਦੇ ਬੂਟੇ ਲਾਏ ਹੋਏ ਨੇ ਜੀ, ਕਿੰਨੂ, ਚੀਕੂ ਹੋ ਗਿਆ, ਅਨਾਰ ਹੋ ਗਿਆ, ਉਹਦੇ 'ਤੇ ਪੱਕੇ ਹੀ ਰਹਿੰਦੇ ਨੇ ਜੀ। ਉੱਥੇ ਰਾਤ ਵੀ ਸਾਰੀ ਰਾਤ ਬਰਾਂਡੇ ਦੇ ਵਿੱਚ ਹੀ ਬੈਠੇ ਰਹੇ। ਹੁਣ ਬਾਹਰ ਇਹਨਾਂ ਨੂੰ ਜਾਨਵਰਾਂ ਨੂੰ ਵੀ ਖਾਣ ਨੂੰ ਕੁਛ ਨਹੀਂ ਹੈਗਾ ਜੀ। ਮੈਂ ਰਾਤ ਚੌਲ ਭਿਉਂਤੇ ਸੀਗੇ, ਉਹ ਪਾਏ ਨੇ ਜੀ ਹੁਣ, ਅਤੇ ਚਿੜੀਆਂ ਦੀ ਵਿੱਚ ਆਵਾਜ਼ ਆ ਰਹੀ ਹੈ ਜੀ, ਪੱਕੇ ਹੀ ਰਹਿੰਦੇ ਨੇ ਇੱਥੇ। ਲਓ ਜੀ, ਰੋਟੀ ਆਪਣੀ ਆਪ ਹੀ ਬਣ ਕੇ ਤਿਆਰ, ਗੈਸ ਆਪਾਂ ਕਰ ਦਾਂਗੇ ਬੰਦ। ਹਾਂਜੀ, ਆਪਣੇ ਜੀ ਮੱਕੀ ਮਿਸ ਮਿੱਸੀਆਂ ਰੋਟੀਆਂ ਬਣ ਕੇ ਤਿਆਰ ਨੇ ਜੀ। ਆਪਾਂ ਲੱਗੇ ਜੀ ਇਹਨਾਂ ਨੂੰ ਛਕਣ। ਦੋ ਆਪਾਂ ਨੇ ਲਈਆਂ ਨੇ ਛੋਟੇ ਛੋਟੇ ਮਿੱਸੀਆਂ ਰੋਟੀਆਂ, ਨਾਲ ਆਪਾਂ ਨੇ ਲਈ ਹੈ ਜੀ ਰਾਮ ਤੋਰੀਆਂ ਦੀ ਸਬਜ਼ੀ। ਜ਼ਿਆਦਾ ਤਰੀ ਵਾਲੀ ਨਹੀਂ ਸੀਗੀ ਬਣਾਈ ਜੀ, ਥੋੜ੍ਹੀ ਜਿਹੀ ਰਸ ਮਿੱਸੀ ਜਿਹੀ ਬਣਾਈ ਸੀ। ਨਾਲ ਆਪਾਂ ਨੇ ਲਈ ਹੈ ਲੱਸੀ। ਅਤੇ ਸਾਨੂੰ ਤਾਂ ਜੀ ਲੱਗੀ ਹੈ ਭੁੱਖ, ਅਸੀਂ ਲੱਗੇ ਛਕਣ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੀ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਤਹਿ ਦਿਲੋਂ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਕਰਦੇ ਹਾਂ ਜੀ। ਆਪਣੇ ਜੀ ਵਿਊ ਬਹੁਤ ਘੱਟ ਆਉਂਦੇ ਨੇ ਜੀ। ਆਪਣੀ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਨੂੰ ਜੀ, ਹੋਰ ਆਂਢੀਆਂ ਗੁਆਂਢੀਆਂ ਨੂੰ ਸ਼ੇਅਰ ਕਰ ਦਿਆ ਕਰੋ ਜੀ। ਸਾਨੂੰ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਆ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਧੰਨਵਾਦ ਜੀ ਸਾਰਿਆਂ ਦਾ, ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ।